ਬੀਬੀ ਜੀ, ਕੀ ਖਹਿਰਾ ਸਾਹਿਬ ਆਏ ਨੇ ਤੁਹਾਡੇ ਕੋਲ? ਪਹਿਲਾਂ ਵਿਜੇਂਦਰ ਸਿੰਗਲਾ ਜੀ ਕੋਲ ਗਏ, ਦਲਬੀਰ ਗੋਲਡੀ ਜੀ ਕੋਲ ਗਏ, ਹੁਣ ਤੁਹਾਡੇ ਕੋਲ ਪਹੁੰਚੇ ਨੇ। ਇਹਨਾਂ ਦਾ ਕਹਿਣਾ ਕਿ ਤੁਸੀਂ ਐਡਵੋਕੇਸੀ ਕੀਤੀ ਇਹਨਾਂ ਦੀ, ਤੇ ਕੀ ਤੁਹਾਨੂੰ ਲੱਗਦਾ congress ਦਾ ਪੂਰਾ ਕੈਡਰ ਜਿਹੜਾ ਖਹਿਰਾ ਸਾਹਿਬ ਦੇ ਨਾਲ ਖੜਾ ਹੈ?
ਬਿਲਕੁਲ, ਕੱਲਾ ਕੱਲਾ ਮੈਂਬਰ ਚੱਲੂਗਾ। ਸਾਰੇ ਸਾਡੇ ਬੱਚੇ ਆ, ਸਾਰਿਆਂ ਨਾਲ ਸਾਡੀ ਗੱਲ ਹੋਈ ਹੈ, ਕੋਈ ਐਸੀ ਗੱਲ ਨਹੀਂ। ਇੱਕ ਪਰਿਵਾਰ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹਰੇਕ ਥਾਂ ਤੇ ਹੁੰਦੀਆਂ ਹੁੰਦੀਆਂ, ਪਰ ਜਿੱਥੇ ਤੱਕ ਪਾਰਟੀ ਦਾ ਸਵਾਲ ਹੈ, ਰਾਹੁਲ ਗਾਂਧੀ ਜੀ ਜਿਵੇਂ ਝੰਡਾ ਚੱਕ ਕੇ ਦੇਸ਼ ਬਚਾਉਣ, ਸੰਵਿਧਾਨ ਬਚਾਉਣ ਲਈ ਤੁਰੇ ਹੋਏ ਹੈ, ਸਾਰਾ ਸਾਡਾ ਵੱਡੇ ਛੋਟੇ ਵਾਲਾ ਕੇਡਰ ਸਾਰਾ ਇਕਮੁੱਠ ਹੋ ਕੇ ਚੱਲੂਗਾ।
ਢੀਂਡਸਾ ਫੈਮਿਲੀ ਨੂੰ ਤੁਸੀਂ ਆਮੰਤਰਣ ਦਿੱਤਾ ਹੈਗਾ ਜੀ ਵੀ ਜੋ congress ਸ਼ਾਮਲ ਹੁੰਦੇ ਨੇ।
ਦੇਖੋ, ਉਹਨਾਂ ਨੂੰ ਅਸੀਂ ਕਿਹਾ ਹੈ, ਮਰਜ਼ੀ ਤਾਂ ਉਹਨਾਂ ਦੀ ਹੈ। ਇਹ ਨਹੀਂ ਕੋਈ ਆਖਣ ਮੈਨੂੰ ਸੱਦਾ ਦਿੰਦੇ ਮੈਂ ਜਾਣਾ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ, ਜੇ ਤੁਸੀਂ ਕਿਸਾਨ ਕੁੱਟਣ ਵਾਲੀ ਪਾਰਟੀ ਵਿੱਚ ਬੀਜੇਪੀ 'ਚ ਰਹੇ ਹੋ, ਤਾਂ ਅੱਜ ਕਿਸਾਨਾਂ ਵਾਸਤੇ ਲੜਨ ਵਾਸਤੇ ਰਾਹੁਲ ਗਾਂਧੀ ਜੀ ਇੱਥੇ ਆਏ ਸੀ ਟਰੈਕਟਰ ਦੇ ਉੱਤੇ ਲੈ ਕੇ। ਤੇ ਜੇ ਉਹਨਾਂ ਦਾ ਮਨ ਹੋਵੇ, ਇਰਾਦਾ ਹੋਵੇ, ਸਾਡੇ ਕੋਲ ਬਹੁਤ ਸੀਟਾਂ ਨੇ ਔਰ ਵਧੀਆ ਆਊਗਾ, ਅਸੀਂ welcome ਕਰਾਂਗੇ।
ਜੇ ਲਹਿਰੇ ਤੇ ਉਹਨਾਂ ਨੇ ਗਰਾਰੀ ਅੜਾ ਲਈ ਵੀ 2027 ਚ ਮੈਂ ਲਹਿਰੇ ਤੋਂ ਲੜੂੰਗਾ।
ਬੇਟਾ, ਜਦੋਂ ਕਹਿੰਦੇ ਉਖਲੀ ਸੰਦਈ ਦਾ ਮੂਲੇ ਤੋਂ ਨਹੀਂ ਡਰੀਦਾ। ਜੇ ਉਹ ਲਹਿਰਾ ਲੈ ਲੈਣਗੇ, ਅਸੀਂ ਉਹ ਤੋਂ ਹੋਰ ਖੋਲਾਂਗੇ।
ਅੱਜ ਦਲਵੀਰ ਸਿੰਘ ਗੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ।
ਨਹੀਂ, 2 ਵਜੇ ਮੀਟਿੰਗ ਹੈ ਜੀ।
ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ ਹੀ, ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ। ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਹੈ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ, ਉਹ ਮਿਲਣਗੇ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਹੈ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੋਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
ਬੀਬੀ ਜੀ, ਕੀ ਖਹਿਰਾ ਸਾਹਿਬ ਆਏ ਨੇ ਤੁਹਾਡੇ ਕੋਲ? ਪਹਿਲਾਂ ਵਿਜੇਂਦਰ ਸਿੰਗਲਾ ਜੀ ਕੋਲ ਗਏ, ਦਲਬੀਰ ਗੋਲਡੀ ਜੀ ਕੋਲ ਗਏ, ਹੁਣ ਤੁਹਾਡੇ ਕੋਲ ਪਹੁੰਚੇ ਨੇ। ਇਹਨਾਂ ਦਾ ਕਹਿਣਾ ਕਿ ਤੁਸੀਂ ਐਡਵੋਕੇਸੀ ਕੀਤੀ ਇਹਨਾਂ ਦੀ, ਤੇ ਕੀ ਤੁਹਾਨੂੰ ਲੱਗਦਾ congress ਦਾ ਪੂਰਾ ਕੈਡਰ ਜਿਹੜਾ ਖਹਿਰਾ ਸਾਹਿਬ ਦੇ ਨਾਲ ਖੜਾ ਹੈ?
ਬਿਲਕੁਲ, ਕੱਲਾ ਕੱਲਾ ਮੈਂਬਰ ਚੱਲੂਗਾ। ਸਾਰੇ ਸਾਡੇ ਬੱਚੇ ਆ, ਸਾਰਿਆਂ ਨਾਲ ਸਾਡੀ ਗੱਲ ਹੋਈ ਹੈ, ਕੋਈ ਐਸੀ ਗੱਲ ਨਹੀਂ। ਇੱਕ ਪਰਿਵਾਰ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹਰੇਕ ਥਾਂ ਤੇ ਹੁੰਦੀਆਂ ਹੁੰਦੀਆਂ, ਪਰ ਜਿੱਥੇ ਤੱਕ ਪਾਰਟੀ ਦਾ ਸਵਾਲ ਹੈ, ਰਾਹੁਲ ਗਾਂਧੀ ਜੀ ਜਿਵੇਂ ਝੰਡਾ ਚੱਕ ਕੇ ਦੇਸ਼ ਬਚਾਉਣ, ਸੰਵਿਧਾਨ ਬਚਾਉਣ ਲਈ ਤੁਰੇ ਹੋਏ ਹੈ, ਸਾਰਾ ਸਾਡਾ ਵੱਡੇ ਛੋਟੇ ਵਾਲਾ ਕੇਡਰ ਸਾਰਾ ਇਕਮੁੱਠ ਹੋ ਕੇ ਚੱਲੂਗਾ।
ਢੀਂਡਸਾ ਫੈਮਿਲੀ ਨੂੰ ਤੁਸੀਂ ਆਮੰਤਰਣ ਦਿੱਤਾ ਹੈਗਾ ਜੀ ਵੀ ਜੋ congress ਸ਼ਾਮਲ ਹੁੰਦੇ ਨੇ।
ਦੇਖੋ, ਉਹਨਾਂ ਨੂੰ ਅਸੀਂ ਕਿਹਾ ਹੈ, ਮਰਜ਼ੀ ਤਾਂ ਉਹਨਾਂ ਦੀ ਹੈ। ਇਹ ਨਹੀਂ ਕੋਈ ਆਖਣ ਮੈਨੂੰ ਸੱਦਾ ਦਿੰਦੇ ਮੈਂ ਜਾਣਾ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ, ਜੇ ਤੁਸੀਂ ਕਿਸਾਨ ਕੁੱਟਣ ਵਾਲੀ ਪਾਰਟੀ ਵਿੱਚ ਬੀਜੇਪੀ 'ਚ ਰਹੇ ਹੋ, ਤਾਂ ਅੱਜ ਕਿਸਾਨਾਂ ਵਾਸਤੇ ਲੜਨ ਵਾਸਤੇ ਰਾਹੁਲ ਗਾਂਧੀ ਜੀ ਇੱਥੇ ਆਏ ਸੀ ਟਰੈਕਟਰ ਦੇ ਉੱਤੇ ਲੈ ਕੇ। ਤੇ ਜੇ ਉਹਨਾਂ ਦਾ ਮਨ ਹੋਵੇ, ਇਰਾਦਾ ਹੋਵੇ, ਸਾਡੇ ਕੋਲ ਬਹੁਤ ਸੀਟਾਂ ਨੇ ਔਰ ਵਧੀਆ ਆਊਗਾ, ਅਸੀਂ welcome ਕਰਾਂਗੇ।
ਜੇ ਲਹਿਰੇ ਤੇ ਉਹਨਾਂ ਨੇ ਗਰਾਰੀ ਅੜਾ ਲਈ ਵੀ 2027 ਚ ਮੈਂ ਲਹਿਰੇ ਤੋਂ ਲੜੂੰਗਾ।
ਬੇਟਾ, ਜਦੋਂ ਕਹਿੰਦੇ ਉਖਲੀ ਸੰਦਈ ਦਾ ਮੂਲੇ ਤੋਂ ਨਹੀਂ ਡਰੀਦਾ।
ਜੇ ਉਹ ਲਹਿਰਾ ਲੈ ਲੈਣਗੇ, ਅਸੀਂ ਉਹ ਤੋਂ ਹੋਰ ਖੋਲਾਂਗੇ।
ਅੱਜ ਦਲਵੀਰ ਸਿੰਘ ਗੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ।
ਨਹੀਂ, 2 ਵਜੇ ਮੀਟਿੰਗ ਹੈ ਜੀ।
ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ ਹੀ, ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ। ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਹੈ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ, ਉਹ ਮਿਲਣਗੇ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਹੈ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੋਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।